ਦੋਸਤੋ, ਇੱਕ ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਚਾਰ ਨਗ ਦਿਖਾਉਣ ਲੱਗਿਆ। ਦੋ ਤੁਹਾਨੂੰ ਦਿਖਾ ਦਾਂ ਇਹ ਕੱਟੀਆਂ ਝੋਟਾਂ ਤੇ ਦੋ ਦਿਖਾ ਦਾਂ ਤੁਹਾਨੂੰ ਵੱਛੀਆਂ। ਚਾਰ ਪਸ਼ੂ ਆ ਤੇ ਚਾਰੇ ਹੀ ਪੂਰੇ ਚੰਗੇ ਰਿਕਾਰਡ ਦੇ, ਚਾਰੇ ਚੰਗੇ ਸੀਮਨ ਦੇ ਹੈਗੇ। ਤੇ ਤੁਸੀਂ ਕੋਲੇ ਆ ਕੇ ਦੇਖੋਗੇ ਜਾਂ ਆਨਲਾਈਨ ਦੇਖੋਗੇ, ਤੁਹਾਡਾ ਮਤਲਬ ਵੀਡੀਓ ਦੇਖ ਕੇ, ਪਸ਼ੂ ਦੇਖ ਕੇ ਮਨ ਖੁਸ਼ ਹੋਣਾ, ਕਿਉਂਕਿ ਬਾਈ ਦੀ ਸਾਂਭ ਸੰਭਾਲ ਬੜੀ ਚੰਗੀ ਹੈ। ਤੇ ਬਾਕੀ ਬਾਈਆਂ ਦੀ ਜਿਹੜੀ ਸੀਮਨ ਸਿਲੈਕਸ਼ਨ ਆ ਗਈ, ਚੰਗੇ ਰਿਕਾਰਡ ਦੇ ਪਸ਼ੂ ਰੱਖਦਾ ਬਾਈ, ਜਿੰਨੇ ਕਰ ਥੋੜ੍ਹੇ ਰੱਖਦਾ, ਵੱਧ ਰੱਖੇ ਨਾ, ਚੰਗੇ ਰੱਖਦਾ ਗਾ। ਇਹ ਬੜੀ ਬਾਕਮਾਲ ਗੱਲ ਆ ਗਈ। ਤੇ ਝੋਟੀਆਂ ਪੂਰਾ ਟੌਪ ਕਲਾਸ ਨਗੀਨੇ ਤੁਹਾਨੂੰ ਦਿਖਾਉਣੇ ਆ, ਪੂਰਾ ਰਾਜੀ ਗੋਲ ਸਿੰਗ ਰਿੰਗ ਸਿੰਗ ਜਿਹਨੂੰ ਬੋਲ ਦਈਏ। ਤੇ ਵੱਛੀਆਂ ਪੂਰੇ ਟੌਪ ਕਲਾਸ, ਆਪਾਂ ਜਿਹਨੂੰ ਹੁਣ ਚਾਹੇ ਫਾਰਮ ਵਾਲਾ ਤਾਂ ਨਹੀਂ ਕਹਿ ਸਕਦੇ ਕਿਉਂਕਿ ਆਮ ਘਰੇ ਪਲੀਆਂ, ਪਰ ਹੁੰਦੀਆਂ ਵੱਛੀਆਂ ਫਾਰਮ ਦਾ ਆਪਾਂ ਤਾਂ ਕਹਿੰਦੇ ਕਿ ਉੱਥੇ ਚੰਗਾ ਸੀਮਨ ਵਰਤਿਆ ਜਾਂਦਾ। ਇਸ ਕਰਕੇ ਬਾਈ ਦਾ ਵੀ ਜਿਹੜਾ ਸੀਮਨ ਆ ਇਹ ਚੰਗਾ ਵਰਤਿਆ ਹੈ, ਘਰ ਦੇ ਪਸ਼ੂ ਚਾਰੇ, ਕੋਈ ਬਾਈ ਦੇ ਵਪਾਰ ਦਾ ਕੰਮ ਨਹੀਂ। ਤੇ ਬਾਕੀ ਫਿਰ ਵੀ ਜੋ ਜਾਣਕਾਰੀ ਬਾਈ ਤੋਂ ਤੁਹਾਡੇ ਨਾਲ ਸਾਂਝੀ ਕਰ ਦੂੰਗਾ, ਤੇ ਖਰੀਦਣ ਵਾਲਾ ਵੀਰ ਕਿਸੇ ਵੀ ਢੰਗ ਤੋਂ ਆਪ ਤਸੱਲੀ ਆਦੀ ਆਪ ਕਰ ਸਕਦਾ। ਬਾਕੀ ਕਰਾਂਗੇ ਬਾਈ ਨਾਲ ਗੱਲਬਾਤ ਵੀ ਕੀ ਡਿਟੇਲ ਆਈ। ਜਿਵੇਂ ਆਹ ਝੋਟੀ ਦੇਖੋ, ਬਿਲਕੁਲ ਜੈਡ ਬਲੈਕ ਆ, ਮੇਲਿਆਂ ਦੀ ਸ਼ਾਨ ਆਪਾਂ ਇਹਨੂੰ ਕਹਿ ਸਕਦੇ ਹਾਂ, ਚੰਗੇ ਸੀਮਨ ਦੀ ਆ। ਵੀਰੇ ਆਪਣਾ ਨਾਂ ਤੇ ਐਡਰੈਸ ਬੋਲ ਦਿਓ ਜੀ ਪਿੰਡ।
ਪਿੰਡ ਬਈ ਆਪਣਾ ਗੁਰੂਸਰ ਹੈ, ਭਗਤੇ ਭਾਈ ਦੇ ਕੋਲ, ਗੁਰੂਸਰ ਜਲਾਲਕਾ, ਤੇ ਨਾਮ ਗੁਰਪ੍ਰੀਤ ਆ ਬਈ।
ਹਾਂਜੀ ਜੀ, ਹਾਂਜੀ। ਤੇ ਮੋਬਾਈਲ ਨੰਬਰ ਵੀਰੇ ਆਪਣਾ?
8727948085।
ਭਗਤਾ ਭਾਈ ਤੋਂ ਤੇ ਜਲਾਲ ਤੋਂ ਬਿਲਕੁਲ ਦੋਨਾਂ ਸ਼ਹਿਰਾਂ ਦੇ ਵਿਚਕਾਰ ਪਿੰਡ ਗੁਰੂਸਰ ਆ ਗਿਆ।
ਵਿਚਕਾਰ ਆ ਗਿਆ ਬਈ। ਹਾਂ
ਤੇ ਬਾਈ ਦਾ ਨਾਂ ਗੁਰਪ੍ਰੀਤ ਆ ਗਿਆ ਨਾ?
ਹਾਂਜੀ,
ਠੀਕ ਹੈ। ਤੇ ਮੋਬਾਈਲ ਨੰਬਰ ਬਾਈ ਨੇ ਬੋਲਦਾ, ਸਕਰੀਨ ਤੇ ਲਾ ਦੂੰ। ਬਾਈ ਚਾਰੇ ਪਸ਼ੂ ਆਪਣੇ ਘਰ ਦੀ ਹੈ, ਵਪਾਰ ਵਾਲਾ ਕੰਮ ਨਹੀਂ ਨਾ?
ਘਰ ਦੇ ਬਈ। ਹਾਂ ਨਹੀਂ ਬਈ,
ਠੀਕ ਹੈ। ਜਿਵੇਂ ਆ ਪਹਿਲੇ ਨੰਬਰ ਦੀ ਝੋਟੀ ਦਿਖਾਉਣਾ ਆਪਾਂ ਜਿਹੜੀ ਆਹ ਨਾ, ਤੇ ਲੱਗਦਾ ਤਾਂ ਐਂ ਜਿਵੇਂ ਝੋਟਾ ਖੜਾ ਹੁੰਦਾ ਨਾ ਪੂਰਾ। ਕਿੰਨੀ ਉਮਰ ਦੀ ਹੈ ਇਹ?
ਇਹ 2.75 ਸਾਲ ਦੀ ਹੈ ਬਈ।
2.75 ਸਾਲ ਦੀ। ਦੰਦੋਂ ਫਿਰ ਇਹ ਖੀਰੀ ਹੈ ਤੇ ਦੋ ਦੰਦ ਹੈ?
ਨਹੀਂ, ਦੋ ਦੰਦ ਆ ਬਈ।
ਦੋ ਦੰਦ ਹੋ ਗਈ।
ਹਾਂ,
ਤੇ ਆ ਗਈ ਸਾਰੀ ਸ਼ਾਹ ਕਾਲੀ ਜੈਡ ਬਲੈਕ ਨਾ ਬਾਈ।
ਜੈਡ ਬਲਾਕ ਬਈ।
ਤੇ ਵੀਰੇ ਇਹ ਕਿਹੜੇ ਸੀਮਨ ਦੀ, ਜਿਵੇਂ ਤੁਸੀਂ ਪਹਿਲਾਂ ਆਪਾਂ ਗੱਲ ਕਰਦੇ ਸੀਗੇ,
ਇਹ ਫਤਿਹ ਸਾਹਨ ਦੀ ਹੈ ਬਈ, ਜਿਹੜਾ ਸਲਾਸਪੁਰ ਡੇਰੇ 'ਚ ਹੈ।
ਜਿਹੜਾ ਸਲਾਤਪੁਰੇ ਡੇਰੇ ਮਿੱਤਰੋ ਸਾਹਣ ਆ, ਫਤਿਹ ਸਾਹਣ, ਸਾਰੇ ਤਕਰੀਬਨ ਜਿਹੜੇ ਭਰਾ ਬਰੀਡ ਤੇ ਕੰਮ ਕਰਦੇ ਆ, ਮੁਰ੍ਹਾ ਨਸਲ ਤੇ ਗੌਰ ਰੱਖਦੇ ਨੇ, ਉਹਨਾਂ ਨੂੰ ਪਤਾ ਵੀ ਫਤਿਹ ਸਾਹਣ ਬਹੁਤ ਚੰਗਾ ਝੋਟਾ ਗਾ, ਉਹਦੀ ਇਹ ਕੱਟੀ ਆ ਗਈ। ਤੇ ਇਹਦੀ ਜਿਹੜੀ ਮਾਂ ਸੀ ਵੀਰੇ, ਉਹ ਦੁੱਧ ਕਿੰਨਾ ਕੱਢਦੀ ਸੀ ਆਪਣੇ ਕੋਲੇ?
ਉਹ ਹੈਗੀ ਆ ਬਈ 17 ਕੁ ਲੀਟਰ ਦੁੱਧ ਆ ਉਹਦਾ।
16-17 ਕਿਲੋ ਵਾਲੀ ਮੱਝ ਹੈਗੀ, ਚੰਗੀ ਮੱਝ ਦੀ ਕੱਟੀ ਆ ਗਈ।
ਹਾਂਜੀ ਹਾਂਜੀ ਹਾਂ, ਚੰਗੇ ਦਾ ਵੀ। ਹਾਂ,
ਠੀਕ ਆ। ਤੇ ਤੋਰ ਦੇ ਬਾਈ ਫਿਰ ਆਪਾਂ, ਲੈ ਤੋਰ ਦੇ ਵੀਰੇ, ਇਹ ਵੀਰਾ ਤੋਰ ਕੇ ਦਿਖਾ ਦੂਗਾ। ਤੇ ਬਾਈ ਕਹਿੰਦਾ ਥੋੜ੍ਹੀ ਮੈਨੂੰ ਕੈਮਰੇ ਮੂਹਰੇ ਸੰਗ ਜੀ ਲੱਗਦੀ ਹੈ, ਔਖਾ ਲੱਗਦਾ ਬੋਲਣਾ। ਤੇ ਇਧਰ ਨੂੰ ਤੋਰ ਲਈ ਵੀ ਧੁੱਪ ਵਾਲੀ ਸਾਈਡ ਨੂੰ, ਇੱਧਰ ਤੁਹਾਨੂੰ ਤੋਰ। ਤੇ ਕੱਦ ਮਿੱਤਰੋ ਪੂਰਾ ਫੁੱਲ ਹੈ, ਬੇਲ ਉਦੋਂ ਵੱਧ ਹੈ, ਉਚਾਈ ਉਦੋਂ ਵੱਧ ਹੈ ਤੇ ਚੌੜਾਈ ਉਦੋਂ ਵੱਧ ਹੈ। ਕਿਸੇ ਪੱਖ ਤੋਂ ਮੰਨ ਲਾ ਵੀ ਝੋਟੀ ਦੀ ਕੋਈ ਕਮੀ ਨਹੀਂ ਹੈਗੀ। ਤੇ ਇੱਥੋਂ ਸਿੰਗਾਂ ਦੀ ਬਣਤਰ ਵੀ, ਕਹਿਣ ਦਾ ਭਾਵ ਜੇ ਕੋਈ ਭਰਾ ਮਤਲਬ ਹੁਣ ਉਹਨੂੰ ਗੱਭਣ ਕਰਾਉਂਦਾ ਤੇ ਆਉਣ ਵਾਲੇ ਟਾਈਮ 'ਚ ਬੱਚੇ ਜਿਹੇ ਜਿਹੇ ਮਰਜ਼ੀ ਲੈ ਸਕਦਾ ਬਿਊਟੀ ਵਾਲੇ, ਹਨਾ। ਲੈ ਇੱਧਰ ਹੀ ਫੇਰ ਮੋੜ ਆ ਵੀਰੇ, ਬਿਲਕੁਲ ਪਿਓਰ ਮੁਰ੍ਹਾ ਆਪਾਂ ਨੂੰ ਕਹਿ ਸਕਦੇ ਆਂਗੇ, ਠੀਕ ਹੈ। ਤੇ ਬਾਕੀ ਜਿਹੜੇ ਭਰਾ ਨੇ ਜੇ ਵਿੱਚੋਂ ਚੰਗੀ ਕੀਮਤ ਭਰਨੀ ਹੈ ਤਾਂ ਉਹ ਉਹਦੀ ਸਮਝ ਆ ਨਾ, ਪਰ ਇੰਨੀ ਕੁ ਝੋਟੀ ਹੈ ਬੜੀ ਚੰਗੀ ਹੈਗੀ ਵੀ ਮੰਨ ਲਾ ਅੱਜ ਤੱਕ ਬਹੁਤ ਕੱਟਾਂ ਵੀਡੀਓ ਝੋਟਾਂ ਮੈਂ ਵੀਡੀਓ ਪਾਈਆਂ ਆਪਣੇ ਚੈਨਲ 'ਤੇ, ਪਰ ਇਹੋ ਜਿਹੀ ਝੋਟੀ ਦੀ ਮੈਂ ਪਹਿਲੀ ਵਾਰ ਦੇਖਿਆ, ਇੰਨੀ ਸ਼ੌਕੀਨ, ਇੰਨੀ ਚੰਗੀ। ਤੇ ਜ਼ਿਆਦਾਤਰ ਇਹੋ ਜਿਹੀਆਂ ਝੋਟੀਆਂ ਆਪਾਂ ਨੂੰ ਮੇਲਿਆਂ ਦੇ ਵਿੱਚ ਖੜ੍ਹਿਆਂ ਮਿਲਦੀਆਂ ਹੁੰਦੀਆਂ, ਜਿਹੜੀਆਂ ਜਿਨ੍ਹਾਂ ਦੇ ਮੱਥਿਆਂ ਦੇ ਉੱਪਰ ਫੁੱਲ ਵੱਜਦੇ ਨੇਗੇ। ਤੇ ਚੰਗੀ ਮਾਂ ਆ ਗਈ, ਚੰਗਾ ਪਿਓ ਆ ਗਿਆ। ਤੇ ਬਾਕੀ ਤੁਹਾਨੂੰ ਮੈਂ ਥਣਾਂ ਦੀ ਬਣਤਰ ਦਿਖਾ ਦਿੰਦਾ ਗਾ।
ਰਸ਼ੀਅਨ ਟੈਂਕੀ ਹੈ ਬਈ।
ਹਾਂ, ਲੈ ਇੱਥੋਂ ਨਿਗਾਹ ਮਾਰ ਲਈ, ਥਣਾਂ ਦੀ ਬਣਤਰ, ਚਾਰ ਥਣ ਨੇ, ਠੀਕ ਆ, ਸੋਹਣੇ ਗੈਪ 'ਚ ਲੱਗੇ ਹੋਏ ਪੂਰਾ। ਬਾਈ ਜਿਵੇਂ ਕਹਿੰਦਾ ਵੀ ਰਸ਼ੀਆਂ ਟੈਂਕ ਵਾਲਾ ਕੰਮ ਹੀ ਹੈਗਾ। ਤੇ ਚੰਗੀ ਆ ਗਈ ਝੋਟੀ। ਤੇ ਬਾਈ ਫਿਰ ਮੁੱਲ ਬਾੜੀ ਦੀ ਕੀ ਕਰੇਗਾ?
ਮੁੱਲ ਉਹਦਾ ਵੀ 75,000 ਰੁਪਈਆ ਬਈ।
75,000 ਮੁੱਲ ਹੈ ਤੇ ਵਿੱਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਹਾਂ, ਥੋੜਾ ਪਤਾ ਹੀ ਹੋ ਵੀ, ਬਾਹਲਾ ਨਹੀਂ ਗਾ, ਕਿਉਂਕਿ ਆਪਾਂ ਨਹੀਂ ਉਹ ਚ ਨਹੀਂ ਬਈ, ਜਮਾਂ ਹੀ ਬਸ ਮਾੜਾ, ਹਾਂਜੀ, ਮਾੜਾ ਮੋਟਾ ਬਈ, ਕਿਉਂ ਸ਼ੌਂਕ ਨਾਲ ਸਾਂਭੀ ਆਪਾਂ ਵੀ ਸ਼ੌਕੀਨ ਬੰਦਾ ਹੀ ਲੈ ਕੇ ਜਾਵੇ।
ਵੀ ਜੇ ਕੋਈ ਵੀ 40 50 50 ਦੀ ਭਾਲੇ, ਉਹੋ ਜਿਹਾ ਕੰਮ ਤਾਂ ਹੈ ਨਹੀਂ ਨਾ। ਵੀ 75 ਚੋਂ ਥੋੜਾ ਬਹੁਤਾ ਚੱਲ ਜਿਵੇਂ ਹਿਸਾਬ ਜਿਹਾ ਹੋ ਜੂਗਾ। ਹਾਂ ਬਿਲਕੁਲ ਬਿਲਕੁਲ।
ਹਾਂ,
ਪਰ ਇੰਨਾ ਕੁ ਤੁਹਾਨੂੰ ਮਿੱਤਰੋ ਦੱਸਣਾ, ਜੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਤਾਂ ਉਹਦੇ ਵਾਸਤੇ ਇਹ ਝੋਟੀ ਬੈਸਟ ਰਹੂਗੀ। ਤੇ ਬਾਕੀ ਤੁਹਾਡੀ ਸਮਝ ਹੈ ਨਾ ਬਾਈ। 2 ਨੰਬਰ ਤੇ ਕੱਟੀ ਆ ਗਈ ਨਾ, ਆਪਾਂ ਨੂੰ ਨੀਲੀ ਰਾਵੀ ਕਹਿ ਸਕਦੇ ਹਾਂ ਕਿ ਕਿਉਂਕਿ ਦੋਨੇ ਮਗਰਲੇ ਪੈਰ ਚਿੱਟੇ ਆ ਗਏ, ਪੂਛ ਚਿੱਟੀ ਆ ਗਈ, ਮੱਥਾ ਚਿੱਟਾ ਆ ਗਿਆ ਤੇ ਅੱਖਾਂ ਦੇ ਵਿੱਚ ਵੀ ਜਿਹੜੇ ਘੇਰੇ ਉਹ ਜਵਾਬ ਹੈਗਾ ਗਾ। ਇੱਥੋਂ ਦੇਖ ਸਕਦੇ ਹੋ, ਇਧਰੋਂ ਆਹ ਅੱਖ ਦੇਖ ਸਕਦੇ ਹੋਗੇ ਤੇ ਜੀਭ ਜਿਹੜੀ ਉਹ ਕਾਲੀ ਆ ਗਈ ਤੇ ਆਹ ਮੂਹਰਲੇ ਪੈਰ ਦੋਨਾਂ ਦੇ ਨਿਸ਼ਾਨ ਦੇਖ ਸਕਦੇ ਹੋਗੇ। ਤੇ ਬਾਕੀ ਪਹਿਲਾਂ ਤੁਹਾਨੂੰ ਥਣਾਂ ਦੀ ਬਣਤਰ ਦਿਖਾਈ ਦਿੰਦਾ ਮੈਂ ਕੱਟੀ ਦੀ। ਥਣ ਬਹੁਤ ਚੰਗੇ ਲੱਗੇ ਪਏ ਹੈਗੇ, ਝੋਲੀ ਸੋਹਣੇ ਗੈਪ ਚ ਆ ਗਈ ਤੇ ਇੱਥੋਂ ਪਾ ਜਾਂਦੇ। ਇਹਦਾ ਉਮਰ ਦੀ ਕਿੰਨੀ ਵੀਰੇ?
ਇਹ ਖੀਰੀ ਆ ਬਈ, ਇਹ 2 ਸਾਲ ਦੀ ਆ।
ਹੋਊ ਨਾ 2 ਸਾਲ ਦੀ।
ਹਾਂ, ਇਹ ਤਾਰਾਂ ਦੇਈ ਜਾਂਦੀ ਆ ਉਹਦੇ।
ਹਾਂ, ਹੀਟ ਚਾਹੀਦੀ ਥੋੜੀ, ਇਹ ਹੀਟ ਕੱਚੀ ਜ਼ਰੂਰ ਹੈਗੀ। ਲੈ ਤੋਰ ਦੇ ਬਾਈ। ਇਹਦੀ ਮਤਲਬ ਕੀ?
ਇਹ ਬਈ ਉਹਦੀ ਆ, ਉਹ ਡਾਇਮੰਡ ਦੀ ਆ ਇਹ।
ਅੱਛਾ,
ਹਾਂ, ਇਹਦਾ ਵੀ ਬਈ ਪੂਰੀ ਮਾਂ ਦਾ ਫੁੱਲ ਰਿਕਾਰਡ ਆ ਪੂਰਾ, 15-16 ਲੀਟਰ ਇਹਦੇ ਮਾਂ ਦਾ ਵੀ।
ਮਾਂ ਦੀ ਨੀਲੀ ਰਾਵੀ ਸੀ ਕਾਲੀ ਸੀ ਵੀਰੇ?
ਨਹੀਂ, ਨੀਲੀ ਰਾਵੀ ਸੀ ਬਈ।
ਅੱਛਾ, ਅੱਖਾਂ ਦਾ ਜਵਾਬ ਹੈਗਾ ਮਿੱਤਰੋ ਤੇ ਮੱਥਾ ਬੱਲਾ ਆ ਗਿਆ, ਮੂਹਰਲੇ ਪੈਰ ਚਿੱਟੇ, ਮਗਰਲੇ ਪੈਰ ਚਿੱਟੇ ਤੇ ਪੂਛ ਆ ਗਈ। ਹੁਣ ਇਹਨੂੰ ਨੀਲੀ ਰਾਵੀ ਮੰਨ ਲਿਓ, 5 ਕਿੱਲਿਆਂ ਮੰਨ ਲਿਓ, ਗ੍ਰੇਡਡ ਮੰਨ ਲਿਓ, ਇਹ ਤੁਹਾਡੇ ਤੇ ਡਿਪੈਂਡ ਆ। ਪਰ ਸਿੰਗਾਂ ਸੋਂ ਦੀ ਬਣਤਰ ਜਿਹੜੀ ਸ਼ੌਕੀਨੀ ਆ ਉਹ ਬੜੀ ਬਾਕਮਾਲ ਝੋਟੀ ਦੀ। ਇੱਥੋਂ ਦੇਖ ਲਓ, ਖੜਨੀ ਖੁੜਨੀ ਬਿਲਕੁਲ ਸਿੱਧੇ ਪੈਰ ਨੇਗੇ। ਠੀਕ ਆ ਵੀਰੇ, ਇੱਕ ਗੇੜਾ ਹੋਰ ਕਢਾ ਦੇ ਇਹਦਾ। ਫਿਰ ਬਾਈ ਆਪਾਂ ਗੁਰਪ੍ਰੀਤ ਕੀ ਮੁੱਲ ਕਰਾਂਗੇ?
ਇਹਦਾ ਬਈ 55।
ਮਾਣ ਤਾਂ
ਹਾਂ, ਥੋੜਾ ਬਹੁਤਾ ਕਰ ਦਾਂਗੇ ਬਈ।
ਥੋੜਾ ਵੀਡੀਓ 'ਚ ਹੀ ਕਰ, ਥੋੜਾ ਘੱਟ ਕਰ ਥੋੜਾ ਰੇਟ ਨਾਰਮਲ ਜਾ ਹੈ ਹੋ ਜੂ।
ਨਹੀਂ, ਕੋਈ ਨਾ ਕਰ ਲਾਂਗੇ ਮਾਨਤਾਨ, ਕੋਈ ਗੱਲ ਨਹੀਂ ਬਈ। ਹਾਂ, ਹੋ ਜਾਊਗਾ।
ਠੀਕ ਆ, ਪਰ ਝੋਟੀ ਬੜੀ ਚੰਗੀ ਆ ਮਿੱਤਰੋ, ਪੂਰੀ ਬਾਈ ਸਾਹ ਸਾਹ ਪੂਰੀ ਫੁੱਲ ਓਕੇ ਕੀਤੀ। ਠੀਕ ਆ ਵੀਰੇ, ਬੰਨ ਲੈ ਫਿਰ। ਮਤਲਬ ਹੁਣ ਕਿਵੇਂ ਇਹ ਮਤਲਬ ਸਾਰੇ ਪਸ਼ੂ ਵੇਚੀ ਨੂੰ ਕੀ ਦਿੱਕਤ ਆ ਗਈ ਕਿ ਵੈਸੇ ਹੀ ਕੋਈ ਸੁਝਾਅ ਬਣ ਗਿਆ?
ਨਹੀਂ, ਥੋੜੀ ਜੀ ਨਹੀਂ, ਲੋੜ ਸੀ ਬਈ ਪੈਸਿਆਂ ਦੀ, ਉਹਦੇ ਕਰਕੇ।
ਅੱਛਾ, ਆਹ ਜੇ ਮਤਲਬ ਹੁਣ ਗੱਭਣ ਹੋਣ ਦੀ ਤਿਆਰੀ ਤੇ ਠੀਕ ਜੇ ਨਾ, ਇਹ ਤਾਂ ਹੁਣ ਮੰਨ ਕੇ ਚੱਲ ਵੀ ਆਉਣ ਵਾਲੇ ਸਾਲ ਸਾਲ ਨੂੰ ਤਾਂ ਇਹ ਢਾਈ ਢਾਈ ਇਹਨਾਂ ਦੀ ਕੀਮਤ ਗੁਣੇ ਬਣ ਜੂ ਨਾ।
ਨਹੀਂ ਇਹ ਜੇ ਆਪਾਂ ਪੈਸੇ ਪਸ਼ੂ ਕਿੱਥੇ। ਹਾਂ, ਇਹ ਹੀਟ 'ਚ ਆ, ਹਾਂ ਹਾਂ, ਬਣ ਜਾਣੀ ਆ ਬਈ। ਹਾਂ,
ਜਦ ਉਹਨਾਂ ਆਪਾਂ 50 ਦੀ ਵੇ ਤਾਂ 1.25 ਲੱਖ ਦੇ ਮੂਹਰੇ ਨਾਰਮਲ ਹੀ ਆ।
ਉਹ ਬੱਚਾ ਬਾਹਰ ਤੋਰਿਆ ਸੀਗਾ ਤੇ ਉਹਦੇ ਕਰਕੇ ਫਿਰ ਥੋੜੀ ਜਿਹੀ ਪੈਸੇ ਨੂੰ ਬਾਹਰ ਲੱਗ ਜਾਂਦੇ ਆ।
ਅੱਛਾ, ਹੂੰ ਹੂੰ ਠੀਕ ਹੈ, ਠੀਕ ਹੈ ਵੀਰੇ।
ਹਾਂ,
ਤੇ ਅੱਛਾ, 3 ਨੰਬਰ ਤੇ 4 ਨੰਬਰ ਬੱਚੀਆਂ ਆ ਗਈਆਂ ਦੋ ਆਪਣੇ ਕੋਲ। ਮੈਂ ਲਗਭਗ ਹਾਣ ਜੀ ਲੱਗਦਾ ਮੈਨੂੰ ਤਾਂ ਇਹਨਾਂ ਦਾ।
ਬਸ ਹਾਣੋ ਹਾਣੀ ਆ ਬਈ। ਹਾਂ, 5-5 ਕੁ ਮਹੀਨੇ ਨੇ ਬਸ ਉਮਰ ਇਹਨਾਂ ਦੀ, ਪੰਜ ਪੰਜ।
ਕਿੰਨੀ ਉਮਰ ਹੋਊਗੀ? ਕਿੰਨੀ ਉਮਰ ਹੋਊਗੀ? 5-5 ਮਹੀਨੇ।
ਹਾਂਜੀ,
ਲੈ ਪਹਿਲਾਂ ਤਾਂ ਆ ਬੱਚੀ ਥਾਂ ਦਿਖਾ ਦੀ। ਲੈ ਆਪਾਂ ਹੋਈ ਵੀਰੇ ਮੂਹਰੇ ਬੱਚੀ ਦੇ ਮਾੜਾ ਔਲ ਕਰ ਦੀ ਥੋੜੀ।
ਹਾਂ, ਬਹੁਤ ਸੋਹਣਾ ਗੁਲਾਬੀ ਝੋਲੀ ਆ ਵੀ ਵਧੀਆ ਇਹਦੀ।
ਆਹ ਦੇਖੋ ਵੀ ਥਣ ਦੇਖੋ ਬੱਚੀ ਦੇ। ਠੀਕ ਹੈ, ਚਾਰ ਥਣ ਨੇ ਮਿੱਤਰੋ, ਸੋਹਣੇ ਗੈਪ ਚ ਲੱਗੇ, ਪੂਰੀ ਚੰਗੀ ਝੋਲੀ ਆ। ਤੇ ਰੰਗ ਪ੍ਰਿੰਟ ਬੱਚੇ ਦੇਖ ਲਓ ਤੇ ਫੇਸ ਕੁਆਲਿਟੀ ਤੁਹਾਨੂੰ ਦਿਖਾਉਣਾ ਕਰੀ ਵੀਰੇ। ਬੱਚਿਆਂ ਚੋਂ 1 ਨੰਬਰ ਹੈ ਤੇ ਟੋਟਲ ਨਗਾਂ ਚੋਂ ਇਹ 3 ਨੰਬਰ ਆ ਗਿਆ। ਤੇ ਆ ਗਈ 2 ਨੰਬਰ ਬੱਚੀ ਤੇ ਟੋਟਲ ਨਗਾਂ ਚੋਂ 4 ਨੰਬਰ।
ਹਾਂਜੀ, ਇਹ ਸੈਕਸਡ ਦੀ ਆ ਬਈ ਇਹ।
ਇੱਥੇ ਥਣ ਦੇਖਿਓ ਜੀ, ਚਾਰ ਥਣ ਨੇਗੇ। ਕਿਹੜੀ ਆਹ ਕਿ ਪਹਿਲਾਂ ਵਾਲੀ?
ਨਹੀਂ, ਆਹਾ ਬਈ।
ਅੱਛਾ ਠੀਕ।
ਹਾਂ, ਉਹ ਸਨੋਮੈਨ ਹੀ ਦੱਸਿਆ ਤੇ ਇਹ ਆਪਣੀ ਸਿਕਸ ਦਾ ਟੀਕਾ ਆਪਾਂ ਦੇ ਸਕਦੇ ਆ ਬੰਦੇ ਨੂੰ ਜਿਹੜਾ ਬਈ ਆਊਗਾ।
ਠੀਕ ਹੈ।
ਹਾਂ।
ਅੱਛਾ, 5-5 ਮਹੀਨੇ ਉਮਰ ਆ ਤੇ ਸਮੇਂ ਭਲਾ ਪੂਰੇ ਚੰਗੀਆਂ ਨੇ।
ਹਾਂ, ਇਹਨਾਂ ਦੀ ਡਿਵਾਰਮਿੰਗ ਬਾਈ ਹੋਈ ਵੀ ਆ ਤੇ ਫੀਡ ਇਹਨਾਂ ਦੀ ਚਾਲੂ ਆ।
ਹੋਈ ਦੁਬਾਰਾ ਮੂੰਹ। ਅੱਛਾ, ਥਣ ਦੇਖ ਸਕਦੇ ਮਿੱਤਰੋ। ਠੀਕ ਹੈ ਵੀਰੇ। ਤੇ ਗਾਵਾਂ ਇਹਨਾਂ ਦੇ ਮਤਲਬ ਵਧੀਆ ਉਹ ਸੀਗਾ।
ਹਾਂਜੀ ਹਾਂ, ਉਹ ਗਾਂਆਂ ਵੀ ਦਿਖਾ ਸਕਦੇ ਆਪਾਂ।
ਅੱਛਾ
ਹਾਂ, ਦਿਖਾ ਸਕਦੇ, ਕੋਈ ਚੱਕਰ ਨਹੀਂ ਆਪਾਂ ਨੂੰ ਗਾਵਾਂ ਇਹਨਾਂ ਦਾ।
ਠੀਕ ਹੈ, ਠੀਕ ਹੈ, ਚੰਗੇ। ਇਹਨਾਂ ਬੱਚਿਆਂ ਦਾ ਕੀ ਮੁੱਲ ਕਰਨਾ?
ਇਹਦਾ ਤਾਂ 25 ਆ, ਇਹਦਾ 20 ਆ।
ਕਿਹੜੀ ਦਾ? 4 ਨੰਬਰ ਦਾ 25,000 ਹੈ,
ਹਾਂਜੀ, 4 ਨਾਲ 25। ਹਾਂ, ਇਹਦਾ 20।
3 ਨੰਬਰ ਦਾ 20, ਦੋਨਾਂ ਦਾ 45,000 ਹੈ।
ਹਾਂਜੀ।
ਠੀਕ ਹੈ। ਸਿੰਗ ਦਗਾ ਤੇ ਕਿ ਦਗਾਉਣੇ ਹੈ ਜੀ ਦੋਨਾਂ ਦੇ?
ਨਹੀਂ, ਦਿਖਾਏ ਹੋਇਆ ਬਈ ਸਿੰਘ।
ਸਿੰਗ ਮਿੱਤਰੋ ਦਗਾਏ ਹੋਏ ਨੇਗੇ। ਤੇ 3 ਨੰਬਰ ਵੱਛੀ ਦਾ ਮੁੱਲ 20,000 ਹੈ, 4 ਨੰਬਰ ਦਾ ਮੁੱਲ ਹੈਗਾ 25,000 ਤੇ ਆਹ ਝੋਟੀ ਦਾ ਮੁੱਲ ਹੈਗਾ 55,000 ਤੇ 1 ਨੰਬਰ ਝੋਟੀ ਦਾ ਮੁੱਲ ਹੈਗਾ 75 ਹੈ ਨਾ ਬਾਈ?
ਹਾਂਜੀ।
75,000। ਤੇ ਪਿੰਡ ਬਾਈ ਦਾ ਗੁਰੂਸਰ, ਨੇੜੇ ਭਗਤਾ ਭਾਈ ਕਾ ਗਿਆ। ਸੰਪਰਕ ਨੰਬਰ ਚੱਲੂ ਸਕਰੀਨ ਤੇ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਬੱਚੀ ਨਹੀਂ ਪਤਾ, ਉਹ ਬੱਸੀ ਕੋਲ ਖੜ ਜਾ ਕੇ ਮਾੜਾ ਜਿਹਾ।
ਧੰਨਵਾਦ ਜੀ।